ਤੇ ਗੁਰਦਾਸਪੁਰ ਦੇ ਪਿੰਡ ਰਾਮਪੁਰ ਦੇ ਨੇੜੇ ਤੀਹ ਅਕਤੂਬਰ ਨੂੰ ਇੱਕ ਤੇਜ਼ ਰਫ਼ਤਾਰ ਕਰੇਟਾ ਚਾਲਕ ਦੇ ਵੱਲੋਂ ਦੋ ਔਰਤਾਂ ਅਤੇ ਇੱਕ ਛੋਟੀ ਬੱਚੀ ਨੂੰ ਟੱਕਰ ਮਾਰ ਦਿੱਤਾ ਗਿਆ ਸੀ, ਜਿਸ ਦੇ ਕਰਕੇ ਉਹਨਾਂ ਦੀ ਮੌਤ ਹੋ ਗਈ ਸੀ। ਇਹਨਾਂ ਦੇ ਵਿੱਚੋਂ ਇੱਕ ਔਰਤ ਗਰਭਵਤੀ ਸੀ। ਦੱਸਦੇ ਕਿ ਬਹਿਰਾਮਪੁਰ ਪੁਲਿਸ ਵੱਲੋਂ ਮੌਕੇ ਤੇ ਹੀ ਪਹੁੰਚ ਕੇ ਕਰੇਟਾ ਗੱਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਚਾਲਕ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਸੀ, ਪਰ ਪੰਦਰਾਂ ਦਿਨ ਬੀਤ ਜਾਣ ਦੇ ਪਿੱਛੋਂ ਵੀ ਕਰੇਟਾ ਚਾਲਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜਿਸ ਦੇ ਕਰਕੇ ਰੋਸ ਦੇ ਵਜੋਂ ਪਰਿਵਾਰਕ ਮੈਂਬਰਾਂ ਅਤੇ ਇਲਾਕਾ ਵਾਲਿਆਂ ਦੇ ਜਿਹੜਾ ਹੈ ਉਹਨਾਂ ਦੇ ਵੱਲੋਂ ਬਹਿਰਾਮਪੁਰ ਥਾਣੇ ਦੇ ਸਾਹਮਣੇ ਮੇਨ ਚੌਕ ਤੇ ਧਰਨਾ ਲਾ ਦਿੱਤਾ ਗਿਆ ਹੈ ਅਤੇ ਜਲਦ ਤੋਂ ਜਲਦ ਦੋਸ਼ੀ ਦੀ ਗ੍ਰਿਫਤਾਰੀ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਲਖਵਿੰਦਰ ਸੈਣੀ ਹੈ ਜੀ। ਇੱਕ ਐਕਸੀਡੈਂਟ ਹੋਇਆ ਜੀ ਰਾਮਪੁਰ, ਜਿਸ ਵਿੱਚ ਮੇਰੀ ਬੇਟੀ ਤੇ ਮੇਰੀ ਮੰਮਾ ਔਰ ਇੱਕ ਲੇਡੀ ਸੀਗੀ ਜੋ ਤਿੰਨ ਮਹੀਨੇ ਦੀ ਪ੍ਰੈਗਨੈਂਟ ਸੀਗੀ, ਜਿਹੜੇ ਇੱਕ ਕਾਰ ਚਾਲਕ ਕਰੇਟਾ ਕਾਰ ਪੀ ਬੀ ਪੈਂਤੀ ਵਾਈ ਨੌਂ ਹਜ਼ਾਰ ਨੰਬਰ ਆ ਜੀ, ਜਿਹੜੇ ਤਿੰਨ ਚਾਰ ਜਣਾ ਜਿਹੜੀ ਤੇਜ਼ ਰਫ਼ਤਾਰ ਨਾਲ ਕਾਰ ਆ ਰਹੀ ਸੀ ਦੀਨਾਨਗਰ ਵਾਲੀ ਸਾਈਡ ਤੋਂ ਹੀ, ਸਾਰੇ ਉੱਥੇ ਬੈਠੇ ਹੋਏ ਸੀ ਰੋਡ ਦੀ ਸਾਈਡ ਤੇ। ਇੱਕ ਕਾਰ ਬਹੁਤ ਹੀ ਫਾਸਟ ਇੱਕ ਸੌ ਤੀਹ ਚਾਲੀ ਸਪੀਡ ਤੇ ਆਈ ਹੈ, ਉਹਨਾਂ ਨੂੰ ਮੌਕੇ ਤੇ ਹੀ ਕੁਚਲ ਕੇ ਤੀਹ ਚਾਲੀ ਫੁੱਟ ਘਸੀੜਦੇ ਹੋਏ ਲੈ ਗਏ ਨੇ। ਇੱਕ ਦੁਕਾਨਾਂ ਦੇ ਉੱਪਰ ਜਾ ਕੇ ਉਹ ਕਾਰ ਹੈ ਜਿਹੜੀ ਦੁਕਾਨ ਦੇ ਨਾਲ ਟੱਚ ਕਰਕੇ ਰੁਕੀ ਹੈ। ਜੇ ਉੱਥੇ ਦੁਕਾਨਾਂ ਨਹੀਂ ਹੁੰਦੀਆਂ, ਸ਼ਾਇਦ ਹੋਰ ਵੀ ਕਿਸੇ ਦੀ ਜਾਨ ਜਾ ਸਕਦੀ ਸੀ। ਪੰਦਰਾਂ ਦਿਨ ਹੋ ਗਿਆ, ਪੁਲਿਸ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਹੈਗਾ। ਰੋਜ਼ ਹੀ ਅਪਡੇਟ ਪੁੱਛੀ ਦੀ ਆ, ਬਸ ਅੱਜ ਕਰ ਦੇਣਾ, ਕੱਲ ਕਰ ਦੇਣਾ, ਅੱਜ ਕਰ ਦੇਣਾ, ਕੱਲ ਕਰ ਦੇਣਾ, ਜਦ ਕਿ ਉਹਨਾਂ ਕੱਲ ਆਪਣੀ ਬੇਲ ਵੀ ਲਗਾਈ ਜੋ ਕਿ ਕੋਰਟ ਤੋਂ ਰਿਜੈਕਟ ਹੋ ਗਈ ਆ, ਫਿਰ ਵੀ ਪੁਲਿਸ ਪ੍ਰਸ਼ਾਸਨ ਜਿਹੜਾ ਆ ਉਹਨਾਂ ਨੂੰ ਨਹੀਂ ਫੜ ਰਿਹਾ ਜੀ। ਬਸ ਇਸ ਬਿਹਾਫ ਤੇ ਅਸੀਂ ਇਕੱਠੇ ਹੋਏ ਆ, ਉਹਨਾਂ ਨੂੰ ਫੜਿਆ ਜਾਏ। ਸਾਡੇ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਅੱਜ ਦੇ ਦਿਨ ਹੀ ਫੜਿਆ ਜਾਏ, ਇਹ ਤਾਂ ਆਪਾਂ ਇੱਥੇ ਧਰਨਾ ਜਿਹੜਾ ਨਹੀਂ ਚੱਕਾਂਗੇ।
ਸਾਡਾ ਸਿਰਫ ਸਾਡਾ ਸਿਰਫ ਇੰਨਾ ਪੁਆਇੰਟ ਆਫ View।
Point ਹੈਗਾ ਜੀ ਕਿ ਐਜ਼ ਪਰ ਲਾਅ ਕਨਸਟੀਟਿਊਸ਼ਨ ਦੇ ਹਿਸਾਬ ਨਾਲ ਜੋ ਬੰਦਾ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਅੱਜ ਪੰਦਰਾਂ ਦਿਨ ਹੋ ਚੁੱਕੇ ਆ ਜੀ, ਕਦੀ ਐਸਐਸਪੀ ਦੇ ਦਫ਼ਤਰ ਜਾਣਾ ਪੈ ਰਿਹਾ, ਕਦੀ ਆਈਪੀਐਸ ਦੇ ਦਫ਼ਤਰ ਜਾਣਾ ਪੈ ਰਿਹਾ, ਕਦੀ ਐਸਐਚਓ ਨੂੰ ਆ ਕੇ ਮਿਲਣਾ ਪੈ ਰਿਹਾ, ਕਿ ਕੋਈ ਸੁਣਵਾਈ ਨਹੀਂ ਹੋ ਰਹੀ ਆ।